ਆਉਣ ਲੱਗ ਪਏ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਨਾਲੇ ਹੀਟ ਤੇ ਗਰਮ ਹੈ ਪੂਰਾ ਹਨਾ। ਸਤਾਰਾਂ ਦੇ ਨੂੰ ਪਾ ਦੇ ਬਸ, ਜਿਹੜਾ ਬੰਦਾ ਲਵੇ ਉਦਾਂ। ਲੈ ਜੱਟਾ ਕ੍ਰਿਸ਼ਨਾ ਪਸੰਦ ਕੀਤੀਆਂ ਦੱਸ ਆਹ ਜਿਹੜੀਆਂ।
ਆ ਕੀ ਆ ਕੀ ਆ ਗੁੱਲੀ ਆ।
ਭਾਗਤ ਸਿੰਘ ਹੀ ਇਹ ਤੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਨਵਾਂ ਬਲੌਗ, ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਕਿਉਂਕਿ ਆਪਾਂ ਕੱਲ ਪਹਿਲਾ ਬਲੌਗ ਬਣਾਇਆ ਸੀ ਤੇ ਕਾਫੀ ਪਸੰਦ ਕੀਤਾ ਵੀਰਾਂ ਨੇ। ਪਰ ਜੇ ਤੁਸੀਂ ਵਾਕਈ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਬਲੌਗ ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਾਂ ਸਾਰੇ ਦਿਨ 'ਚ ਕੀ ਕਰਦੇ ਆ, ਕਿਵੇਂ ਗੱਡੀਆਂ ਤਿਆਰ ਕਰਦੇ ਆ ਜਾਂ ਕਿਹੜੇ ਆਪਾਂ ਕਾਰੋਬਾਰ ਕਰਦੇ ਆ, ਉਹ ਸਾਰਾ ਤੁਹਾਨੂੰ ਦਿਖਾਵਾ ਕਰਾਂਗੇ। ਅੱਜ ਅਸੀਂ ਚੱਲੇ ਆ ਨਾਨਕਸਰ ਗੁਰਦੁਆਰਾ ਸਾਹਿਬ, ਜੋ ਕਿ ਮਸੀਤਾ ਪਿੰਡ ਹੈ, ਸਾਡੇ ਕੋਲ ਹੀ ਏ, ਹੈਗਾ ਦੋ ਕਿਲੋਮੀਟਰ। ਉੱਥੇ ਪ੍ਰਸ਼ਾਦਾ ਲੈ ਕੇ ਚੱਲੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜੇ ਚੈਨਲ ਨਾਲ ਨਵੇਂ ਜੁੜੇ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ ਨਵੇਂ ਨਵੇਂ ਬਲੌਗ, ਨਵੀਂ ਨਵੀਆਂ ਗੱਡੀਆਂ ਕਿੱਦਾਂ ਆਪਾਂ ਤਿਆਰ ਕਰਦੇ ਹਾਂ, ਕਿੱਥੇ ਜਾਂਦੇ ਆ, ਸਾਰਾ ਤੁਹਾਨੂੰ ਦਿਖਾਵਾ ਕਰਾਂਗੇ। ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਦਾ ਵੇਲਾ ਛੋਟਾ ਜਿਹਾ ਹੁੰਦਾ ਤੇ ਇਹ ਮਤਲਬ ਕਿ ਵੱਡੀ ਵੱਡੀ ਜੀ ਲੱਗਦੀ ਹੈ ਨਾ। ਰੇਟ ਇਹਦਾ ਸਵਿਫਟ ਦੇ ਬਰਾਬਰ, ਸਵਿਫਟ ਹੀ ਪੰਜ ਛੇ ਲੱਖ ਦੀ ਆ ਜਾਂਦੀ, ਛੇ ਸੱਤ ਲੱਖ ਦੀ, ਛੇ ਸੱਤ ਦੀ ਆ, ਉਹਦੀ ਲੱਖ ਤੋਂ ਫਰਕ ਏ, ਪਰ ਹੈਗੀ ਤਾਂ ਵੱਡੀ ਵੱਡੀ ਨਾ, ਉੱਚੀ ਉੱਚੀ ਲੱਗਦੀ, ਸੋਹਣੀ ਲੱਗਦੀ ਗੱਡੀ। ਤੇ ਮੈਂ ਤਾਂ ਕਹਿੰਦਾ ਜਿਵੇਂ ਚਾਰ ਸਾਢੇ ਚਾਰ ਪੰਜ ਲੱਖ ਜਿਹਨੇ ਸਵਿਫਟ ਤੇ ਲਾਉਣਾ ਨਾ, ਉਹ ਬਰੀਜਾ ਲਵੇ ਕਰੇ, ਕਿ ਬਰੀਜ਼ਾ ਲਵੇ ਕਰੇ, ਨਾਲੇ ਵੱਡੀ ਦੀ ਵੱਡੀ ਐਵਰੇਜ ਫਿਰ ਉਨੀ। ਹੁਣ ਇਹ ਐਵਰੇਜ ਮੇਰੇ ਤਾਂ ਬਾਈ ਤੇਈ ਦੀ ਦਿੱਤੀ ਜਾਂਦੀ ਏ, ਇੱਕੀ ਬਾਈ ਤੇਈ ਦੀ ਕੱਢੀ ਜਾਂਦੀ ਏ, ਨਾਲੇ ਲੋਕਲ, ਤੇ ਸਭ ਤੋਂ ਵਧੀਆ ਗੱਡੀ ਮੇਰੇ ਹਿਸਾਬ ਨਾਲ ਇਹ ਆ। ਬਹੁਤ ਸੋਹਣਾ ਗੁਰਦੁਆਰਾ ਬਣਾਇਆ, ਸ਼ਾਂਤੀ ਮਾਹੌਲ 'ਚ, ਐਂ ਦਰਖਤ ਦੁਖਤ ਬਾਬਿਆਂ ਨੇ ਬੜੇ ਲਾਏ, ਸੋਹਣੇ ਲਾਏ ਆ। ਤੇ ਪਹਿਲਾਂ ਤਾਂ ਨਹੀਂ, ਆਪਾਂ ਵੀ ਦੋ ਕੁ ਮਹੀਨੇ ਹੋ ਗਏ ਆਉਣ ਲੱਗੇ ਆ। ਪਹਿਲਾਂ ਉੱਥੇ ਜਾਈਦਾ ਸੀ ਜਗਰਾਵਾਂ ਵਾਲੇ ਨਾਨਕਸਰ ਜਾਂ ਮੰਦਰ ਮੁਹਾਰ, ਹੁਣ ਇੱਥੇ ਜਾਉਣ ਲੱਗੇ, ਹੁਣ ਇੱਥੇ ਆਉਣ ਲੱਗ ਪਏ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਐ ਸ਼ਾਂਤੀ ਹੁੰਦੀ, ਪ੍ਰਸ਼ਾਦਾ ਲੰਗਰ ਚੌਵੀ ਘੰਟੇ ਚੱਲੀ ਜਾਂਦਾ ਇੱਥੇ। ਇਹ ਭੌਰਾ ਸਾਹਿਬ ਬਣਾਇਆ ਥੱਲੇ, ਥੱਲੇ ਬਣਾਇਆ, ਬਹੁਤ ਸੋਹਣਾ ਬਣਾਇਆ, ਨਾਲੇ ਹੀਟ ਤੇ ਗਰਮ ਹੈ ਪੂਰਾ ਹਨਾ।
ਹੂੰ।
ਐ ਪੂਰਾ ਗਰਮ ਹੈ। ਕਰੋ ਦਰਸ਼ਨ।
ਪਹਿਲਾਂ ਹੁਣ ਸਵਿਫਟ ਨਾਲੋਂ ਬਰੀਜਾ ਲੱਗਦੀ ਵੱਡੀ ਤੇ ਵੇਲਾ ਲੱਗਦੀ ਵੀ ਘੈਂਟ ਹੈ ਹਨਾ, ਖੜੀ ਵੀ। ਇੱਕ ਲਾਈ ਪਾਏ ਆ ਵੱਖਰੇ, ਹੋਰ ਕੀ। ਇੱਕ ਲਾਏ ਸਤਾਰਾਂ ਦੇ ਨੂੰ ਪਾ ਦੇ ਬਸ, ਜਿਹੜਾ ਬੰਦਾ ਲਵੇ ਉਦਾਂ ਮਰੀ ਲੱਗਦੀ, ਲਾਏ ਪਾ ਦੇ ਬਸ। ਬੜਾ ਬੜਾ ਵੇਖਿਆ ਗਾਜਰਾਂ ਕਿੱਡੀਆਂ ਵੱਡੀਆਂ ਹੁਣ ਤਲੇ ਗਾਜਰਾਂ ਦੋ ਰੁਪਏ ਹੋ ਜਾਣੀਆਂ, ਆਪਣੀਆਂ ਵੀ ਹੋ ਜਾਣੀਆਂ ਹੈ ਹਨਾ।
ਸਹੀ ਗੱਲ।
ਹੂੰ ਬਾਜ਼ਾਰ ਆ, ਬਾਜ਼ਾਰ ਵੈਸੇ ਬਣਿਆ ਤਾਂ ਘੈਂਟ ਏ, ਪਰ ਟ੍ਰੈਫਿਕ ਬੜਾ ਰਹਿੰਦਾ ਇੱਥੇ ਹਨਾ। ਲੈ ਜੱਟਾ ਕ੍ਰਿਸ਼ਨਾ ਟਾਈਲ ਕੋਟ ਈਸੇ ਖਾਂ, ਇਹਨਾਂ ਤੋਂ ਆਪਾਂ ਲੈਣੀ ਓ ਟਾਇਲ। ਕਿਹੜੀਆਂ ਪਸੰਦ ਕੀਤੀਆਂ ਦੱਸ? ਉਹ ਜਿਹੜੀਆਂ ਆ ਪਸੰਦ ਕਰ ਲਈਆਂ, ਇੱਕ ਪੌੜੀਆਂ ਪਸੰਦ ਕਰ ਲਈਆਂ। ਨਾਲ ਨਾਲ ਸਾਡੀ ਸੇਵਾ ਪਾਣੀ ਬੜੀ ਕੀਤੀ, ਚਾਹ ਪਿਆਈ, ਪੈਸੇ ਨਹੀਂ ਘੱਟ ਕੀਤੇ ਪਰ ਚਾਹ ਨਾ ਬੜੀ ਸਾਨੂੰ ਪਿਆਈ ਹਨਾ। ਸਤਾਰ ਘੱਟ ਵੀ ਕਰ ਦੋਗੇ ਮਾੜੀ ਮੋਟੀ ਕਿ ਨਹੀਂ?
ਬਸ ਕਰੀ ਜਾਂਦੇ।
ਰਾਜੂ ਹੁਣ ਬਣੀ ਗੱਲ ਹੈ, ਨਾਲੇ ਬੂਹੇ ਨਾਲ ਮੈਚਿੰਗ ਹੋ ਗਿਆ।
हाँ, बस साफ सफाइया हो जाओ बस। हाँ, चीज साफ सफाइया हो जाए ना, इधर वाला सारा
ਹੂੰ ਹੂੰ ਇਹ ਤਾਂ ਸਾਫ਼ ਕਰ ਦੇਣਾ ਆਪਾਂ ਸਾਰਾ, ਚਾਹੁੰਦੇ ਬੂਟੇ ਲਾ ਲੈਣੇ ਤੋੜ ਹੀ।
बस साफ सफाइया हो जाए, बस बन जाना बढ़िया।
ਹੂੰ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੇਚੀ ਦੋ ਹਜ਼ਾਰ ਸੋਲਾਂ ਵੀ ਡੀ ਸਵਿਫਟ ਤੇ ਵੀਰ ਆਏ ਆ ਪਿੰਡ ਗੁਰਦਿੱਤੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਵੀਰਾਂ ਨੂੰ ਪੁੱਛਦੇ ਆਪਾਂ ਕਿਵੇਂ ਦੀ ਸਾਡੀ ਡੀਲ ਲੱਗੀ। ਹਾਂਜੀ ਵੀਰੇ, ਕਿੱਦਾਂ ਡੀਲ ਲੱਗੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਰੇਟ ਬਹੁਤ ਵਧੀਆ ਸੀ।
ਰੇਟ?
ਘਰ ਵਾਲਾ ਗੱਲ ਸੀ, ਕੋਈ ਮਾਹੌਲ ਚਾਲ ਕੋਈ ਪਤਾ ਨਹੀਂ ਲੱਗਾ ਕਿੱਥੇ ਵਧੀਆ ਆਏ ਆ, ਰੇਟ ਬਹੁਤ ਵਧੀਆ ਮਿਲਿਆ।
ਕਿਉਂਕਿ ਅਸੀਂ ਵਾਰ-ਵਾਰ ਸਾਨੂੰ ਜ਼ਿਆਦਾ ਇਹ ਕਹਿੰਦੇ ਯਾਰ ਤੁਸੀਂ ਰੇਟ ਫੋਨ ਤੇ ਜ਼ਿਆਦਾ ਮੰਗ ਲੈਂਦੇ ਜੀ, ਤੁਹਾਡੇ ਤੋਂ ਜ਼ਿਆਦਾ ਮੰਗਿਆ ਕਿ ਸਹੀ ਹੈ?
ਨਹੀਂ ਨਹੀਂ, ਜੋ ਕਾਲ ਤੇ ਗੱਲ ਹੋਈ ਆ ਉਹੀ ਇੱਥੇ ਹੋਈ ਆ, ਕੋਈ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਆਓ ਮੇਰਾ ਵੀਰ, ਬਹੁਤ ਵਧੀਆ ਹੈ, ਘਰ ਵਾਲਾ ਫੈਮਿਲੀ ਵਾਲਾ ਕੰਮ ਆ, ਕੋਈ ਐਡਾ ਚੱਕਰ ਵਾਲੀ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆ ਗਈ ਜੇ ਰੇਤਾ ਟਰਾਲੀ ਦੀ, ਇੱਕ ਟਰਾਲੀ ਉਹ ਪਈ ਏ, ਉਹ ਗਵਾਂਢੀਆਂ ਦੀ ਏ, ਆਪਣੀ ਏ। ਵਾਹ ਵੀ ਵਾਹ, ਲੈਣ ਦੀ ਰੇਤਾ ਹੈਂ, ਟਰਾਲੀ ਫੁੱਲ ਭਰੀ ਤਾਂ ਤੱਕ ਕੰਢਿਆਂ ਤੱਕ, ਮੈਨੂੰ ਪਤਾ ਇਹ ਤੂੰ ਭੋਰ ਦੇਣੀ। ਲਓ ਜੀ ਕਰੋ ਚੈੱਕ, ਆ ਗਈ ਟਰਾਲੀ।
ਤਾਂ ਨੂੰ ਕਢਾ ਕੇ ਲਿਆਓ।
ਕਿਉਂ ਉੱਥੋਂ ਕਦ ਕਮਾਈ?
ਉਹ ਭਰਾਵਾ ਲੰਘਣ ਨਹੀਂ ਦਿੰਦੇ ਸਰਪੰਚ।
ਅੱਛਾ ਚੱਲ ਚੱਲ ਚੱਲ, ਬੁਰਜੀ ਨਹੀਂ ਭੰਨਣੀ, ਬੁਰਜੀ ਨਹੀਂ ਭੰਨਣੀ।
ਖੱਡਿਆਂ 'ਚ
ਤੇਰੇ ਸਾਹਮਣੇ ਰੇਤਾ ਲਿਆਂਦੀ ਵੇ, ਸਪੈਸ਼ਲ ਅਰਜਨ ਟਰੈਕਟਰ ਆਇਆ ਰੇਤਾ ਲੈਣ। ਚੱਲ ਚੱਲ ਚੱਕ ਦੇ ਇਹਨੂੰ ਕਿ ਚੱਕ ਦੇ।
ਖੱਡਿਆਂ 'ਚ ਡਾਕਾ ਮਾਰਿਆ। ਰੇਤਾ ਬਾਹਲੀ ਆ ਨਾ, ਜ਼ੋਰ ਲੱਗਦਾ।
ਉਹ ਵਾਧੂ ਏ, ਖਾਧਿਆਂ ਪੀਤੇ ਨੀ ਮੁੱਕਣੀ। ਵਿੱਚ ਆਪਾਂ ਤਿੰਨ ਕੁ ਬੱਠਲ ਕਿਸੇ ਦੇ ਦੇਣੇ, ਉਹ ਵੀ ਦੇ ਦਾਂਗੇ। ਚੱਲ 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 ਚੱਲ।
ਪੈ ਜਾ ਵੇਲਾ ਤਾਂ ਚਲੇ ਜਾਂਦਾ ਸਿੱਧਾ ਹੀ, ਹਨਾ? Very good, very good, very good.
ਇਹ ਬੜਾ ਸੁੱਖ ਪਿਆ।
ਵਾਧੂ ਆ, ਹਾਥੀ ਜੀ ਨਹੀਂ ਲੈ ਚੱਕ। ਰਿਸ਼ਤੇਦਾਰਾਂ ਕੋਈ ਤਾਂ ਫਾਇਦਾ ਹੈਗਾ। ਲਓ ਜੀ, ਬਣ ਗਿਆ ਤਾਂ ਪੂਰਾ ਘੈਂਟ ਬਣਾਤਾ ਬਾਈਆਂ ਨੇ। ਸਾਈਟਾਂ ਦਾ ਵੇਖੋ, ਸਿਰਾ ਕਰਾਤਾ ਬਾਈ ਨੇ। ਉਹਨੂੰ ਛੱਡ ਆਈ ਚੰਗਾ ਕੋਟ, ਉਹ ਉਹਨੂੰ ਕੋਟ ਛੱਡ ਆਈ। ਇਧਰ। ਹੋਰ ਸਰਪੰਚਾ, ਠੀਕ ਹੈ?
ਵਧੀਆ ਵਧੀਆ, ਕਿਰਪਾ ਵੀਰਾਂ ਦੀ।
ਵਧੀਆ, ਠੀਕ ਹੈ। ਵਿਆਹ ਤੋਂ ਆਇਆ ਲੱਗਦਾ ਅੱਜ, ਹੈਨਾ?
ਹਾਂਜੀ ਹਾਂਜੀ ਹਾਂਜੀ।
ਤੂੰ ਵਿਸ਼ਦਾਮ ਹੋ ਗਿਆ, ਐਡਾ ਵੀ ਡਰ ਕੋ ਨਹੀਂ ਹੈਗਾ।
ਨਹੀਂ, ਡਰਨ ਵਾਲੀ ਤਾਂ ਨਹੀਂ, ਵੈਸੇ ਹੀ ਹੱਥ ਜੋੜ ਕੇ ਖੜਨਾ ਚਾਹੀਦਾ ਕਹਿੰਦੇ।
ਨਹੀਂ ਨਹੀਂ, ਜ਼ਰੂਰੀ ਜ਼ਰੂਰੀ।
ਹਾਂ ਹਾਂ ਹਾਂ,
ਗਲੀ ਬਣ ਚਲੀ ਸਾਡੀ ਵਧੀਆ ਵੇਲਾ ਹੈ।
ਵਧੀਆ ਗੱਲ ਹੈ, ਵਧੀਆ ਗੱਲ ਬਹੁਤ।
ਟਰਾਲੀ ਮੰਗਾਈ ਰੇਤਾ ਦੀ, ਠੀਕ ਹੈ? ਹੈ ਵੇ ਪੂਰੀ ਟਰਾਲੀ ਲੱਦ ਕੇ।
ਹਾਂਜੀ ਹਾਂਜੀ।
ਔਰੂ ਇਧਰ ਵੇ ਔਰੂ, ਉਹ ਸਰਪੰਚ ਨੂੰ ਨਹੀਂ ਛੇੜੀ ਦਿੰਦਾ ਮਾਮਾ।
ਵੱਡੀ ਟਰਾਲੀ,
ਵੇ ਤੇਰੇ ਨਾਲ ਬਾਹਲਾ ਕਰਦਾ ਤੇ ਤੇਰਾ ਬਾਹਲਾ ਤੇਰਾ ਬਾਹਲਾ ਮੋਹ ਕਰਦਾ ਹੈ, ਹਨਾ?
ਵੱਡੀ ਟਰਾਲੀ ਸਰਪੰਚ ਸਾਹਿਬ ਦੀ, ਕੀ ਕਹਿੰਦੇ ਨੇ, ਗ੍ਰਾਂਟ ਚੋਂ। ਹਾਂਜੀ ਹਾਂਜੀ, ਇਹ ਤਾਂ ਹੈ, ਸਹੀ ਆ।
ਹਨਾ ਸਰਪੰਚਾ?
ਆਹੇ ਕਹਿ ਨਾ ਨਾ, ਬਸ ਮਿਹਰਬਾਨੀ, ਬਸ ਬਸ ਮਿਹਰਬਾਨੀ।
ਹੋਰ ਚਾਹ ਚੁ ਭੇਜ ਗਈ ਜੀ? ਦੱਸ ਦੋ। ਬੈਠੋ ਦਫ਼ਤਰ, ਮੈਂ ਆ ਗਿਆ ਇਹਨੂੰ ਛੱਡ ਕੇ।
ਆਓ ਆਓ ਆਜੀ।
ਹੁਣ ਕਿੱਧਰ ਜਾਣਾ ਓਏ? ਔਰੂ ਕਿੱਧਰ ਜਾਣਾ? ਫੋਟੋ ਖਿੱਚਣੀ, ਫੋਟੋ ਖਿੱਚਣੀ ਤੁਸੀਂ? ਆ ਜਾਓ, ਤੁਹਾਡੀ ਫੋਟੋ ਖਿੱਚ।
ਨਹੀਂ,
ਅੱਛਾ, ਤੁਸੀਂ ਸਪੈਸ਼ਲ ਪੰਜਾਬੀ ਬਾਗ ਚ ਆਏ ਜੀ ਤੁਸੀਂ ਫੋਟੋ?
ਹਾਂ ਹਾਂ, ਨਹੀਂ ਨਹੀਂ, ਮੈਂ ਆ ਫੋਟੋ ਖਿਚਾਉਣੀ ਆ, ਮੈਂ ਆਪਦਾ ਆਦਰ ਮਾਨ ਕਰਾਉਣਾ ਆ, ਮੈਂ ਆਪਦਾ ਆਦਰ ਮਾਨ ਕਰਾਉਣਾ।
ਨਹੀਂ ਨਹੀਂ, ਇਹ ਤਾਂ ਹੀ ਰੇਤਾ ਲੈਣ ਦੀ। ਨਾ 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 ਨਾ, ਸਪੈਸ਼ਲ ਸਪੈਸ਼ਲ ਫੋਟੋ ਨਹੀਂ।
ਮੈਂ ਵੇਖੋ ਆ ਕਿੰਨੇ।
ਤੂੰ ਐਂ ਕਰ, ਤੂੰ ਇਹਦੇ ਉੱਤੇ ਵੀ ਅਸੀਂ ਫੋਟੋ ਖਿੱਚਦੇ ਆ।
ਨਹੀਂ ਨਹੀਂ ਨਹੀਂ, ਇਹ ਸਟਾਈ ਹੈ, ਗ੍ਰਾਂਟ ਸਟਾਈ ਹੈ, ਇਸੇ ਕਰਕੇ ਸਟਾਈ ਹੈ ਕਿ ਬਈ ਤੁਹਾਡੀ ਪੁਲੀ ਬਣਾਉਣੀ ਹੈ ਨਾ, ਪੁਲੀ ਪੁਲੀ ਵਾਸਤੇ।
ਨਹੀਂ, ਲਿਆਓ ਖਿੱਚ ਕੇ ਲਿਆ, ਖਿੱਚ ਹੈ। ਹਾਂ, ਅੰਦਰ ਨਹੀਂ, ਅੰਦਰ ਕੰਧ
ਨਹੀਂ, ਤੁਸੀਂ ਸਾਡੇ ਤੇ ਗ੍ਰਾਂਟ ਮੰਗੀ, ਅਸੀਂ ਸੱਟੀ ਹੈ, ਤੁਹਾਡੇ ਪੁੱਛਿਆ ਨਹੀਂ ਅਸੀਂ।
ਕੰਧਾਂ ਤੇ ਵੀ ਲਾਉਣੀ ਹੈ ਤੇ ਉਹ ਵੀ ਬਣਾਉਣੇ ਪਏ ਆਪਾਂ।
ਕੰਧਾਂ ਵਾਸਤੇ ਥੋੜੀ ਨਾ ਦਿੱਤੀ ਹੈ, ਅਸੀਂ ਗਲੀਆਂ ਵਾਸਤੇ ਦਿੱਤੀ ਹੈ।
ਨਹੀਂ ਨਹੀਂ, ਉਹ ਤੁਸੀਂ ਦਿੱਤੀ, ਪਰ ਅਸੀਂ, ਅੱਛਾ ਤੁਸੀਂ ਦੇਤੀ ਏ।
ਰੇਤਾ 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 ਸਟਾਈ ਹੈ, ਅਸੀਂ ਗਲੀ ਦੇ ਕੰਮ ਵਾਸਤੇ ਸਟਾਈ ਹੈ।
ਅੱਛਾ, ਇਹ ਗੱਲ ਮਾੜੀ ਨਹੀਂ ਸਰਪੰਚ ਆਇਆ ਮਾੜੀ। ਹਾਂ ਹਾਂ, ਮਾਨ ਜੋ ਸਾਡੇ ਸਰਪੰਚ ਸਾਹਿਬ ਪਹੁੰਚੇ ਆ, ਇੱਕ ਸਿਰਫ ਰੇਤਾ ਨਾਲ ਫੋਟੋ ਖਿਚਾਉਣੀ, ਖਿਚਾਓ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਰੇਤਾ ਤਾਂ ਖਿਚਾਉਣੀ ਹੈ।
ਨਹੀਂ ਨਹੀਂ ਨਹੀਂ, ਤੁਸੀਂ ਐਡਾ ਵੱਡਾ ਕੰਮ ਕੀਤਾ, ਰੇਤਾ ਨਾਲ ਫੋਟੋ ਖਿਚਾਉਣੀ।
ਆਹ ਦੇਖੋ ਜੀ, ਅਸੀਂ ਸਾਰੇ ਪਿੰਡ ਦੀ ਰੇਤਾ ਇੱਥੇ ਲਿਆ ਕੇ ਸਿੱਟਦੀ ਅੱਗੇ।
ਹਾਂਜੀ, ਅੱਗੇ
ਬਸ ਇੰਨੀ ਬਹੁਤ ਕਿਰਪਾ ਇਹ ਇਹਨਾਂ ਨੇ ਮੇਰਾ ਕੋਈ ਸਵਾਗਤ ਨਹੀਂ ਕੀਤਾ ਨਾ।
ਰੇਤਾ ਕੋਲ, ਰੇਤਾ ਕੋਲ। ਹਾਂਜੀ, ਇਹ ਸਰਪੰਚ ਸਾਹਿਬ ਦੇ ਹੀ ਸਪੈਸ਼ਲ ਸਪੈਸ਼ਲ ਤੁਹਾਡਾ ਮਾਣ ਤਾਣ ਕੀਤਾ ਕਿ ਤੁਸੀਂ ਸਾਡੇ ਇੰਨੀ ਰੇਤਾ ਸੱਟੀ ਆ ਗਏ।
ਸਮੈਲ ਆਉਣ ਡਈ ਇਹਦੇ ਵਿੱਚ।
ਇਹ ਤਾਂ
ਓ ਹੋ ਹੋ ਹੋ।
ਚਲੋ ਸਰਪੰਚ ਆ, ਤੁਹਾਡੀ ਫੋਟੋ ਫੋਟੋ ਖਿੱਚ ਕੇ ਤੁਹਾਡੀ, ਆਓ।
ਆ ਤੇਰਾ ਆ ਤੇਰਾ ਲੱਗੇ।
ਹਾਂ,
ਨਹੀਂ ਕਿ ਹਾਂ ਹਾਂ, ਆ ਗਿਆ ਵੀਰ, ਵੀਰ ਗੱਡੀ ਨਾ, ਗੱਡੀ ਨਾ, ਆ ਗੱਡੀ ਬੰਦ ਕਰਤੀ ਤੁਹਾਨੂੰ।
ਗੱਡੀ ਨਾਲ ਆ। ਹਾਂ ਆ ਗੱਡੀ ਵੀ ਤੁਹਾਨੂੰ ਸਮਝ ਲਓ, ਤੁਹਾਨੂੰ ਤੁਹਾਨੂੰ ਦਿੱਤੀ ਸੇਵਾ, ਇਲੈਕਸ਼ਨ ਦੀ ਡਿਊਟੀ ਤੁਹਾਡੀ ਇਹਦੇ ਹੀ ਲੱਗੇਗੀ।
ਯਾਨੀ ਕਿ ਪਿੰਡ ਘੁੰਮਣਾ।
ਹਾਂ ਹਾਂ,
ਠੀਕ
ਮੁੱਛਾਂ ਦੇ ਹੱਥ ਰੱਖ।
ਘੁੰਮ ਕੇ ਆ।
ਯਾਰ।